ਮੈਂ ਭੁਪਿੰਦਰ ਭਿੰਦਾ, ਸਾਬਕਾ ਸਰਪੰਚ ਰੈਸਰ, ਆਪ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਕੱਲ੍ਹ 9 ਤਰੀਕ ਨੂੰ ਮੇਰੀ ਬੇਟੀ ਰਮਨਦੀਪ ਕੌਰ ਦਾ Passport ਬਰਨਾਲੇ ਵਿੱਚ ਅਚਾਨਕ ਗੁੰਮ ਹੋ ਗਿਆ। ਕੋਈ ਵੀਰ ਭਰਾ ਮੇਰਾ ਭੁਲੇਖੇ ਨਾਲ ਲੈ ਗਿਆ ਆਪਣੇ ਕਾਗਜ਼ਾਂ ਦੇ ਵਿੱਚ ਪਾ ਕੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ Visa ਆਇਆ ਹੋਇਆ ਬੇਟੀ ਦਾ, ਟਿਕਟ ਮੇਰੀ ਲਈ ਹੋਈ ਹੈ, ਬੱਚੀ ਦੀ ਜ਼ਿੰਦਗੀ ਦਾ ਸਵਾਲ ਹੈ ਜੀ। ਸਾਰਿਆਂ ਨੂੰ ਬੇਨਤੀ ਹੱਥ ਬੰਨ੍ਹ ਕੇ ਵੀ ਜਿਹੜੇ ਵੀ ਵੀਰ ਭਰਾ, ਕੋਈ ਦੋਸਤ ਮਿੱਤਰ ਕਿਸੇ ਜਿਹੜੇ ਵੀਡੀਓ ਦੇਖਦੇ ਨੇ, ਉਹਨਾਂ ਦਾ ਕੋਈ ਸਾਥੀ ਸੰਗੀ ਵੀ ਕੱਲ੍ਹ ਬਰਨਾਲੇ ਗਿਆ ਹੋਵੇ, ਉਹਨੂੰ ਪੁੱਛ ਲਓ ਕਿਰਪਾ ਕਰਕੇ ਵੀ ਕੱਲ੍ਹ ਜੇ ਕੋਈ ਕਾਗਜ਼ਾਂ ਦਾ ਕੰਮ ਕਰਾਇਆ, ਉਹ ਕਾਗਜ਼ਾਂ ਦੇ ਵਿੱਚ ਭੁਲੇਖੇ ਨਾਲ ਨਾ ਆ ਗਿਆ ਹੋਵੇ। ਤਾਂ ਕਰਕੇ ਜੇ ਉਹ ਪਹੁੰਚਾ ਦੇਵੇ ਤਾਂ ਮੈਂ ਉਹਦਾ ਅਤੀ ਦਿਲ ਦੀਆਂ ਗਹਿਰਾਈਆਂ 'ਚੋਂ ਹੱਥ ਜੋੜ ਕੇ ਸਿਰ ਪੈਰਾਂ 'ਚ ਰੱਖ ਕੇ ਵੀ ਕੋਈ ਗਲਤੀ ਹੋ ਗਈ ਉਹ ਵੀ ਮੰਨੂਗਾ ਵੀ ਮੇਰਾ Passport ਮੇਰੀ ਬੇਟੀ ਦਾ ਜ਼ਰੂਰ ਦਿੱਤਾ ਜਾਵੇ, ਕਿਉਂਕਿ ਇੱਕ ਬੱਚੇ ਦੀ ਜ਼ਿੰਦਗੀ ਦਾ ਉਹ ਆ ਜੀ। ਬੇਨਤੀ ਹੈ, ਮੇਰੀ ਵੀਡੀਓ ਸਾਰੇ ਸ਼ੇਅਰ ਕਰ ਦਿਓ। ਤਕਰੀਬਨ ਇਹਨੂੰ ਜਾਣਦੇ ਵੀ ਨੇ ਬਰਨਾਲੇ ਇਲਾਕੇ ਦੇ ਲੋਕ, ਕਦੇ ਕਿਸੇ ਦਾ ਮਾੜਾ ਨਹੀਂ ਜਾਣ ਬੁੱਝ ਕੇ ਕਰਿਆ, ਪਰ ਫਿਰ ਵੀ ਮੇਰੀ ਬੇਨਤੀ ਹੱਥ ਬੰਨ੍ਹ ਕੇ ਵੀ ਜੇ ਕਿਸੇ ਕੋਲੇ ਜਾਣੇ ਅਣਜਾਣੇ ਦੇ ਵਿੱਚ Passport ਮੇਰੀ ਬੱਚੀ ਦਾ ਚਲਿਆ ਗਿਆ ਤਾਂ ਉਹ ਕਿਰਪਾ ਕਰਕੇ ਮੇਰੇ 9988421350 ਮੇਰਾ ਨੰਬਰ ਆ। ਦੁਬਾਰੇ ਫੇਰ ਮੈਂ ਬੋਲ ਦੇਣਾ, 9988421350। ਕੱਲ੍ਹ ਵੈਸੇ ਫੇਸਬੁੱਕ 'ਤੇ ਹੋਰ ਵੀ ਬਹੁਤ ਸ਼ੇਅਰ ਕਰੇ ਨੇ, ਇਹ ਵੀਡੀਓ ਵੀ ਕਿਰਪਾ ਕਰਕੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਸਾਡਾ ਜਿਹੜਾ ਇਹ ਭੁੱਲ ਹੋ ਗਈ ਸਾਡੇ ਤੋਂ, ਕਿਤੇ ਰਹਿ ਗਿਆ, ਮਿਸਪਲੇਸ ਹੋ ਗਿਆ Passport, ਮਿਲ ਸਕੇ। ਅਤੇ ਮੈਂ ਸਾਰਿਆਂ ਦਾ ਰਿਣੀ ਹੋਵਾਂਗਾ ਜੀ। ਬਹੁਤ ਬਹੁਤ ਧੰਨਵਾਦ ਜੀ। ਮੈਂ ਭੁਪਿੰਦਰ ਭਿੰਦਾ, ਸਾਬਕਾ ਸਰਪੰਚ ਰੈਸਰ, ਆਪ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਕੱਲ੍ਹ 9 ਤਰੀਕ ਨੂੰ ਮੇਰੀ ਬੇਟੀ ਰਮਨਦੀਪ ਕੌਰ ਦਾ Passport ਬਰਨਾਲੇ ਵਿੱਚ ਅਚਾਨਕ ਗੁੰਮ ਹੋ ਗਿਆ। ਕੋਈ ਵੀਰ ਭਰਾ ਮੇਰਾ ਭੁਲੇਖੇ ਨਾਲ ਲੈ ਗਿਆ ਆਪਣੇ ਕਾਗਜ਼ਾਂ ਦੇ ਵਿੱਚ ਪਾ ਕੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ Visa ਆਇਆ ਹੋਇਆ ਬੇਟੀ ਦਾ, ਟਿਕਟ ਮੇਰੀ ਲਈ ਹੋਈ ਹੈ, ਬੱਚੀ ਦੀ ਜ਼ਿੰਦਗੀ ਦਾ ਸਵਾਲ ਹੈ ਜੀ। ਸਾਰਿਆਂ ਨੂੰ ਬੇਨਤੀ ਹੱਥ ਬੰਨ੍ਹ ਕੇ ਵੀ ਜਿਹੜੇ ਵੀ ਵੀਰ ਭਰਾ, ਕੋਈ ਦੋਸਤ ਮਿੱਤਰ ਕਿਸੇ ਜਿਹੜੇ ਵੀਡੀਓ ਦੇਖਦੇ ਨੇ, ਉਹਨਾਂ ਦਾ ਕੋਈ ਸਾਥੀ ਸੰਗੀ ਵੀ ਕੱਲ੍ਹ ਬਰਨਾਲੇ ਗਿਆ ਹੋਵੇ, ਉਹਨੂੰ ਪੁੱਛ ਲਓ ਕਿਰਪਾ ਕਰਕੇ ਵੀ ਕੱਲ੍ਹ ਜੇ ਕੋਈ ਕਾਗਜ਼ਾਂ ਦਾ ਕੰਮ ਕਰਾਇਆ, ਉਹ ਕਾਗਜ਼ਾਂ ਦੇ ਵਿੱਚ ਭੁਲੇਖੇ ਨਾਲ ਨਾ ਆ ਗਿਆ ਹੋਵੇ। ਤਾਂ ਕਰਕੇ ਜੇ ਉਹ ਪਹੁੰਚਾ ਦੇਵੇ ਤਾਂ ਮੈਂ ਉਹਦਾ ਅਤੀ ਦਿਲ ਦੀਆਂ ਗਹਿਰਾਈਆਂ 'ਚੋਂ ਹੱਥ ਜੋੜ ਕੇ ਸਿਰ ਪੈਰਾਂ 'ਚ ਰੱਖ ਕੇ ਵੀ ਕੋਈ ਗਲਤੀ ਹੋ ਗਈ ਉਹ ਵੀ ਮੰਨੂਗਾ ਵੀ ਮੇਰਾ Passport ਮੇਰੀ ਬੇਟੀ ਦਾ ਜ਼ਰੂਰ ਦਿੱਤਾ ਜਾਵੇ, ਕਿਉਂਕਿ ਇੱਕ ਬੱਚੇ ਦੀ ਜ਼ਿੰਦਗੀ ਦਾ ਉਹ ਆ ਜੀ। ਬੇਨਤੀ ਹੈ, ਮੇਰੀ ਵੀਡੀਓ ਸਾਰੇ ਸ਼ੇਅਰ ਕਰ ਦਿਓ। ਤਕਰੀਬਨ ਇਹਨੂੰ ਜਾਣਦੇ ਵੀ ਨੇ ਬਰਨਾਲੇ ਇਲਾਕੇ ਦੇ ਲੋਕ, ਕਦੇ ਕਿਸੇ ਦਾ ਮਾੜਾ ਨਹੀਂ ਜਾਣ ਬੁੱਝ ਕੇ ਕਰਿਆ, ਪਰ ਫਿਰ ਵੀ ਮੇਰੀ ਬੇਨਤੀ ਹੱਥ ਬੰਨ੍ਹ ਕੇ ਵੀ ਜੇ ਕਿਸੇ ਕੋਲੇ ਜਾਣੇ ਅਣਜਾਣੇ ਦੇ ਵਿੱਚ Passport ਮੇਰੀ ਬੱਚੀ ਦਾ ਚਲਿਆ ਗਿਆ ਤਾਂ ਉਹ ਕਿਰਪਾ ਕਰਕੇ ਮੇਰੇ 9988421350 ਮੇਰਾ ਨੰਬਰ ਆ। ਦੁਬਾਰੇ ਫੇਰ ਮੈਂ ਬੋਲ ਦੇਣਾ, 9988421350। ਕੱਲ੍ਹ ਵੈਸੇ ਫੇਸਬੁੱਕ ਤੇ ਹੋਰ ਵੀ ਬਹੁਤ ਸ਼ੇਅਰ ਕਰੇ ਨੇ। ਇਹ ਵੀਡੀਓ ਵੀ ਕਿਰਪਾ ਕਰਕੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਸਾਡਾ ਜਿਹੜਾ ਇਹ ਭੁੱਲ ਹੋ ਗਈ ਸਾਡੇ ਤੋਂ, ਕਿਤੇ ਰਹਿ ਗਿਆ, ਮਿਸਪਲੇਸ ਹੋ ਗਿਆ Passport, ਮਿਲ ਸਕੇ। ਤੇ ਮੈਂ ਸਾਰਿਆਂ ਦਾ ਰਿਣੀ ਹੋਵਾਂਗਾ ਜੀ। ਬਹੁਤ ਬਹੁਤ ਧੰਨਵਾਦ ਜੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।